ਇਹ ਗਾਲ ਦਾ ਤਾਂ ਫਿਰ ਮੀਨਿੰਗ ਸਿੱਧਾ ਸਮਝ ਆਉਂਦਾ ਨਾ, ਸਾਨੂੰ ਗਾਲ ਕੱਢੀ ਹੈ, ਹਨਾ? ਇਹ ਤਾਂ ਸਿੱਧਾ ਸਮਝ ਆਉਂਦਾ, ਇਹ ਤਾਂ ਕਮਲੇ ਬੰਦੇ ਨੂੰ ਵੀ ਪਤਾ ਵੀ ਮੈਨੂੰ ਗਾਲ ਕੱਢ ਰਿਹਾ ਬੰਦਾ ਸਿੱਧੀ।
ਨਹੀਂ, ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਵੀ Gurman Maan ਨੇ ਪਹਿਲਾਂ ਵੱਡੇ ਵਾਲ ਰੱਖ ਕੇ ਕਿਸੇ ਗਾਇਕ ਦੀ ਕਾਪੀ ਕਰੀ, ਫਿਰ ਜਦੋਂ ਉਹਦੇ ਵਿੱਚ ਹਿੱਟ ਨਹੀਂ ਹੋਇਆ ਤਾਂ ਫਿਰ ਉਹਨੂੰ ਲੱਗਿਆ ਵੀ ਹੁਣ ਕੁਝ ਇਦਾਂ ਦਾ ਵਾਦ ਵਿਵਾਦ ਕਰ ਲਈਏ। ਵੀ ਜੱਟ ਫਾਹੇ ਵੀ ਲੈਂਦਾ, ਜੱਟ ਦੇ ਹਾਲਾਤ ਵੀ ਮਾੜੇ ਨੇ, ਜੱਟ ਕਚਹਿਰੀਆਂ ਦੇ ਵਿੱਚ ਜਿਹੜਾ ਰੁਲਦਾ, ਉਸ ਜੱਟ ਦਾ ਜ਼ਿਕਰ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜ ਬਰਾੜ ਤੇ ਤੁਸੀਂ ਜੁੜ ਚੁੱਕੇ ਹੋ SB Fact Vibe ਦੇ ਨਾਲ। ਬੀਤੇ ਕੁਝ ਦਿਨਾਂ ਤੋਂ ਲਗਾਤਾਰ ਇੱਕ ਮਾਮਲਾ ਕਾਫੀ ਭਖਿਆ ਹੋਇਆ ਹੈ ਇੱਕ ਨਵੇਂ ਕਲਾਕਾਰ ਨੂੰ ਲੈ ਕੇ। ਇੱਕ ਕਲਾਕਾਰ ਦਾ ਗਾਣਾ ਰਿਲੀਜ਼ ਹੋਇਆ ਜਿਸ ਦੇ ਵਿੱਚ ਹਿੰਦੂ ਭਾਈਚਾਰੇ ਦੇ ਦੇਵੀ ਦੇਵਤਿਆਂ ਦੇ ਬਾਰੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਸ ਨੂੰ ਲੈ ਕੇ ਹਿੰਦੂ ਭਾਈਚਾਰੇ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਇੱਥੋਂ ਤੱਕ ਕਿ ਧਰਨੇ ਪ੍ਰਦਰਸ਼ਨ ਵੀ ਕੀਤੇ ਗਏ। ਸਮੁੱਚੇ ਹਿੰਦੂ ਭਾਈਚਾਰੇ ਦੇ ਵੱਲੋਂ ਇਸ ਗਾਇਕ ਤੇ ਪਰਚਾ ਦਰਜ ਕਰਵਾਉਣ ਦੀ ਗੱਲ ਕਹੀ ਗਈ ਹੈ। ਹਿੰਦੂ ਭਾਈਚਾਰੇ ਦਾ ਕਹਿਣਾ ਹੈ ਕਿ ਹਰ ਦਿਨ ਕੋਈ ਨਾ ਕੋਈ ਕਲਾਕਾਰ ਸਾਡੇ ਹਿੰਦੂ ਦੇਵੀ ਦੇਵਤਿਆਂ ਦਾ ਅਪਮਾਨ ਕਰਦਾ ਤੇ ਬਾਅਦ ਵਿੱਚ ਫੇਸਬੁੱਕ ਤੇ ਪੋਸਟ ਪਾ ਕੇ ਜਾਂ ਫਿਰ ਕਿਸੇ ਸੰਸਥਾ ਕੋਲ ਜਾ ਕੇ ਮਾਫੀ ਮੰਗ ਲੈਂਦਾ, ਪਰ ਹੁਣ ਮਾਫੀ ਅਸੀਂ ਨਹੀਂ ਦੇਵਾਂਗੇ, ਹੁਣ ਅਸੀਂ ਕੋਰਟ ਕਚਹਿਰੀਆਂ ਦੇ ਵਿੱਚ ਘਸੀਟਾਂਗੇ, ਜੋ ਬਣਦੀ ਕਾਰਵਾਈ ਹੈ, ਜੋ ਬਣਦੀ ਸਜ਼ਾ ਹੈ, ਉਹ ਅਸੀਂ ਦਵਾ ਕੇ ਰਵਾਂਗੇ। ਗੱਲ ਕਰ ਰਹੇ ਹਾਂ Gurman Maan ਦੀ। Gurman Maan ਨੂੰ ਤੁਸੀਂ ਸਾਰੇ ਜਾਣਦੇ ਹੋ। Gurman Maan ਦਾ ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਗਾਣਾ ਰਿਲੀਜ਼ ਹੋਇਆ। ਉਸ ਗਾਣੇ ਦੇ ਵਿੱਚ ਸ਼ਨੀ ਮਹਾਰਾਜ ਜੀ ਦੇ ਬਾਰੇ ਗਲਤ ਟਿੱਪਣੀ ਕੀਤੀ ਗਈ, ਜਿਸ ਨੂੰ ਲੈ ਕੇ ਇਹ ਵਿਵਾਦ ਭਖਿਆ। ਪਰ ਹੁਣ ਤੁਹਾਨੂੰ ਦੱਸ ਦਈਏ ਕਿ Gurman Maan ਨੇ ਮਾਫੀ ਮੰਗੀ ਹੈ। ਪਹਿਲੀ ਵਾਰ ਚੁੱਪੀ ਤੋੜੀ ਹੈ Gurman Maan ਨੇ ਇਸ ਮਾਮਲੇ ਤੇ। ਦਰਅਸਲ Gurman Maan ਦਾ ਇੱਕ ਲੇਟੈਸਟ ਇੰਟਰਵਿਊ ਹੋਇਆ ਜਿਸ ਵਿੱਚ ਉਹਨਾਂ ਨੇ ਇਸ ਗਾਣੇ ਦੇ ਬਾਰੇ ਜ਼ਿਕਰ ਕੀਤਾ ਹੈ ਤੇ ਆਪਣਾ ਸਪਸ਼ਟੀਕਰਨ ਦਿੱਤਾ ਹੈ। Gurman Maan ਦਾ ਕਹਿਣਾ ਹੈ ਕਿ ਸਾਡੀ ਇਹੋ ਜਿਹੀ ਕੋਈ ਮਨਸ਼ਾ ਨਹੀਂ ਸੀ ਵੀ ਅਸੀਂ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਈਏ, ਜੇਕਰ ਕਿਸੇ ਨੂੰ ਬੁਰਾ ਲੱਗਿਆ ਤਾਂ ਮੈਂ ਮਾਫੀ ਮੰਗਦਾ ਹਾਂ। Shivsena ਆਗੂਆਂ ਦੇ ਵੱਲੋਂ ਪੁਤਲੇ ਸਾੜੇ ਗਏ, ਧਰਨਾ ਪ੍ਰਦਰਸ਼ਨ ਕੀਤਾ ਗਿਆ ਵੀ ਹਰ ਦਿਨ ਕੋਈ ਨਾ ਕੋਈ ਕਲਾਕਾਰ ਸਾਡੇ ਦੇਵੀ ਦੇਵਤਿਆਂ ਦਾ ਅਪਮਾਨ ਕਰਦਾ ਹੈ। ਤਾਂ ਹੁਣ Gurman Maan ਨੇ ਮਾਫੀ ਵੀ ਮੰਗ ਲਿੱਤੀ ਹੈ ਅਤੇ ਇਹ ਗੱਲ ਵੀ ਕਹੀ ਹੈ ਵੀ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ, ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ ਵੀ ਇਹ ਗਾਣਾ ਲੋਕਾਂ ਨੇ ਕਿਸ ਪਾਸੇ ਨੂੰ ਲੈ ਜਾਣਾ ਹੈ, ਅਸੀਂ ਆਪਣੇ ਵਜੋਂ ਸਹੀ ਗਾਇਆ ਸੀ, ਪਰ ਅੱਗੇ ਤੋਂ ਅਸੀਂ ਹੁਣ ਧਿਆਨ ਰੱਖਾਂਗੇ ਵੀ ਇਹੋ ਜਿਹੀ ਗਲਤੀ ਅਸੀਂ ਅੱਗੇ ਨਾ ਕਰੀਏ। ਬਾਕੀ ਤੁਸੀਂ Gurman Maan ਦੀ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਕੇ ਕਿਸੇ ਗਾਇਕ ਦੀ ਕਾਪੀ ਕਰੀ, ਫਿਰ ਜਦੋਂ ਉਹਦੇ ਵਿੱਚ ਹਿੱਟ ਨਹੀਂ ਹੋਇਆ ਤਾਂ ਫਿਰ ਉਹਨੂੰ ਲੱਗਿਆ ਵੀ ਹੁਣ ਕੁਝ ਇਦਾਂ ਦਾ ਵਾਦ ਵਿਵਾਦ ਕਰ ਲਈਏ।
ਵੱਡੇ ਬਈ, ਹਿੱਟ ਹੋਣ ਦੀ ਗੱਲ ਨਹੀਂ, ਗੱਲ ਤੇ ਇਹ ਹੈ ਨਾ, ਆਪਣੀ ਚੀਜ਼ ਤਾਂ ਦਿਖੀ ਹੈ ਨਾ।
ਨਹੀਂ, ਪਰ ਚੀਜ਼ ਦੇਖੀ ਆ, ਪਰ ਉਹਦਾ ਜਿਹੜੀ ਭਾਵਨਾਵਾਂ ਲੋਕਾਂ ਦੀਆਂ ਨੇ, ਤੁਸੀਂ ਨੁਕਸਾਨ ਪਹੁੰਚਾਇਆ, ਤੁਹਾਡੇ ਲਈ ਲੋਕ ਸੜਕਾਂ ਦੇ ਉਤਰੇ ਆਏ ਆ।
ਬਈ ਮੈਂ ਫਿਰ ਉਹੀ ਗੱਲ ਕਰਦਾ, ਜਿਹੜੇ ਗਾਣੇ ਦੀ ਗੱਲ ਦਾ ਵਿਵਾਦ ਹੋਇਆ, ਮੈਂ ਉਸ ਚੀਜ਼ ਦੇ ਮੱਦੇਨਜ਼ਰ ਰੱਖਦੇ ਮੈਂ ਗੱਲ ਕਰਦਾ ਵੀ ਆਪਾਂ ਉਹਨਾਂ ਦੀ ਕੋਈ ਠੇਸ ਨਹੀਂ ਪਹੁੰਚਾਈ, ਜੋ ਮੇਰਾ ਵਿਊ ਹੈ ਸਾਡੀ ਸਾਰੀ ਟੀਮ ਦਾ।
ਨਹੀਂ, ਪਰ ਤੁਹਾਡੇ ਵੱਲੋਂ ਇੱਕ ਵੀ ਮਾਫੀਨਾਮਾ ਤਾਂ ਆਇਆ ਨਹੀਂਗਾ, ਸੋਸ਼ਲ ਮੀਡੀਆ ਤੇ ਵੀ ਪਾ ਸਕਦੇ ਸੀ ਕੋਈ।
ਨਹੀਂ ਵੱਡੇ ਬਾਈ, ਹੁਣ ਤੁਹਾਡੇ ਕੋਲ ਤਾਈਓ ਆਏ ਆਪਾਂ ਅੱਜ।
ਨਹੀਂ, ਪਹਿਲਾਂ
ਆਪਾਂ ਇਸ ਚੀਜ਼ ਦਾ ਅਫਸੋਸ ਆ ਮੈਨੂੰ ਵੀ, ਆਪਾਂ ਵੀ ਕਿਉਂ ਵੀ ਨਾ ਸਾਡੀ ਸਾਰੀ ਟੀਮ ਨੇ ਚਲੋ ਗਾਣਾ ਅਸੀਂ ਸੁਣਿਆ, ਜਿਵੇਂ ਵੀ ਸੁਣਿਆ, ਸਾਨੂੰ ਉਸ ਟਾਈਮ ਵਧੀਆ ਲੱਗ ਰਿਹਾ, ਸਾਨੂੰ ਨਹੀਂ ਸੀ ਪਤਾ ਕੱਲ੍ਹ ਨੂੰ ਐਡਾ ਵਿਵਾਦ ਬਣ ਜਾਣਾ। ਮੈਂ ਆਪਣੀ ਬਹੁਤ ਸੋਹਣੀ ਬਾਬੇ ਦੀ ਕਿਰਪਾ ਨਾਲ ਲਾਈਫ ਚੱਲੀ ਜਾਂਦੀ ਆ, ਆਪਦੀ ਕੰਮ ਤੇ ਵਰਕ ਕਰੀ ਜਾਂਦੇ ਆ। ਆਹ ਜਿਹੜੀ ਗਲਤੀ ਹੋਈ ਹੈ ਇਸ ਨੂੰ ਅਸੀਂ ਮੰਨਦੇ ਹਾਂ, ਠੀਕ ਹੈ।
ਇੰਨੀ ਗੱਲ ਮੈਂ ਕਹਿਣੀ ਚਾਹੁੰਦਾ ਸਾਰੇ ਭਰਾ ਬਈ, ਹੁਣ ਤੁਸੀਂ ਸੁਣ ਰਹੇ ਆ, ਸੌਰੀ ਇੱਥੇ ਸਾਡੀ ਸਾਰੀ ਟੀਮ ਦੀ, ਠੀਕ ਹੈ, ਅਸੀਂ ਫੀਲ ਕਰਦੇ ਹਾਂ, ਸਾਨੂੰ ਅਫਸੋਸ ਵੀ ਆ, ਤੇ ਅੱਗੇ ਤੋਂ ਨਹੀਂ ਐਵੇਂ ਦਾ ਕੋਈ ਸਟੈਪ ਨਾ ਅਸੀਂ ਨਹੀਂ ਐਵੇਂ ਦਾ ਅਸੀਂ ਕੋਈ ਗਾਣਾ ਕਰਾਂਗੇ ਜਿਹਦੇ ਨਾਲ ਤੁਹਾਡੇ ਮਨ ਨੂੰ ਠੇਸ ਪਹੁੰਚੇ।
ਫੁੱਲ ਇੰਟਰਵਿਊ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਜਾ ਕੇ ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ Shivsena ਆਗੂਆਂ ਦੇ ਵੱਲੋਂ ਵੱਡੇ ਪੱਧਰ ਤੇ ਇਸ ਦਾ ਵਿਰੋਧ ਕੀਤਾ ਗਿਆ। ਹਿੰਦੂ ਭਾਈਚਾਰੇ ਦਾ ਕਹਿਣਾ ਹੈ ਕਿ ਹਰ ਦਿਨ ਕੋਈ ਨਾ ਕੋਈ ਕਲਾਕਾਰ ਗਲਤ ਟਿੱਪਣੀਆਂ ਕਰਦਾ ਹੈ ਤੇ ਫੇਸਬੁੱਕ ਜਾਂ ਫਿਰ ਇੱਕ ਵੀਡੀਓ ਰਾਹੀਂ ਮਾਫੀ ਮੰਗ ਲੈਂਦਾ ਹੈ, ਪਰ ਹੁਣ ਅਸੀਂ ਕਿਸੇ ਕਲਾਕਾਰ ਨੂੰ ਮਾਫ ਨਹੀਂ ਕਰਾਂਗੇ। ਜੋ ਵੀ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਵੀ ਬਣਦੀ ਸਜ਼ਾ ਹੈ, ਉਹ ਅਸੀਂ ਦਵਾ ਕੇ ਰਵਾਂਗੇ। ਤਾਂ ਦੋਸਤੋ, ਇਸ ਦੇ ਬਾਰੇ ਵਿੱਚ ਤੁਹਾਡਾ ਕੀ ਕਹਿਣਾ, ਆਪਣੇ ਵਿਚਾਰ ਸਾਡੇ ਨਾਲ ਜਰੂਰ ਸਾਂਝੇ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਜਾਂਦੇ ਜਾਂਦੇ ਫੋਲੋ ਵੀ ਜਰੂਰ ਕਰ ਲਿਓ।